ਆਪਣੇ ਪੰਜਾਬ ਦੇ ਵਿੱਚ ਹੀ ਧੀਆਂ ਭੈਣਾਂ ਵੇਚਣ ਲੱਗ ਪਏ ਤੁਸੀਂ। ਸਾਈਡ ਤੇ ਹੋਇਓ ਭਾਜੀ।
ਇਹ ਵਾਲੀ ਲੇਡੀਜ਼ ਆ ਜੀ, ਅਸੀਂ ਤਾਂ ਗੱਲ ਕਰ ਇੱਕ ਜਣਾ ਕਰ ਲੈਂਦੇ ਵੇਚਣ ਵਾਲੇ ਧੰਦੇ 'ਚ ਹੀ ਆਏ ਸੀ, ਪਰ ਇੱਥੇ ਤਾਂ ਖੁਲਾਸੇ ਹੋਰ ਵੀ ਹੋਏ ਵੀ ਇਹਨਾਂ ਨੇ ਕਤਲ ਤੱਕ ਵੀ ਕੀਤੇ ਹੋਏ ਆ।
ਓਏ ਕਿੱਥੇ ਆ ਗੱਡੀ ਆ?
ਹਾਂਜੀ, ਨਹੀਂ ਨਹੀਂ, ਹਾਂਜੀ, ਨਾਲ ਚੱਲਦੇ ਆਪਾਂ। ਹਾਂਜੀ, ਵਾਹਿਗੁਰੂ।
ਓਕੇ।
ਮੈਂ ਆਪਣਾ ਵੀ ਚੈਨਲ ਆ, ਵੀਡੀਓ ਪਹੁੰਚ ਜੂਗੀ ਇਹਦੇ ਘਰ ਦਾ।
ਕੁੜੀ ਲਿਆਓ ਜੀ। ਆ ਜਾ ਇੱਧਰ ਆ,
ਕੁੜੀਆਂ ਆਓ ਬੇਟੇ ਅੱਗੇ ਆਓ ਅੱਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਜ਼ਤ ਘਰਾਂ ਨੂੰ ਲਿਆਉਂਦੇ ਸੀ, ਸਮੇਂ ਨੂੰ ਧਰਾਤਾ, ਅੱਜ ਸਾਡੀਆਂ ਹੀ ਧੀਆਂ ਭੈਣਾਂ।
ਤੇ ਵੇਖ ਲਓ। ਮਾਤਾ, ਸੱਤ, ਮੇਰੀ ਗੱਲ ਸੁਣ, ਉਹ ਕੁੜੀ ਦੀ ਇੱਜ਼ਤ ਦਾ ਸੱਤ ਹਜ਼ਾਰ ਮੁੱਲ ਪਾਏ ਤੂੰ? ਨਹੀਂ ਨਹੀਂ, ਮੇਰੀ ਗੱਲ ਸੁਣ, ਉਹਦੀ ਇੱਜ਼ਤ ਦਾ, ਮੇਰੀ ਗੱਲ ਸੁਣ, ਉਹਦੀ ਇੱਜ਼ਤ ਦਾ ਸੱਤ ਹਜ਼ਾਰ ਮੁੱਲ ਪਾਏ ਤੂੰ?
ਅੱਛਾ ਭੈਣ ਜੀ,
ਪੈਸੇ ਦੀ ਕੋਈ ਜ਼ਰੂਰਤ ਨਹੀਂ ਤੇ ਫਿਰ ਪੈਸੇ ਲੈ ਕਿਉਂ ਫਿਰ ਤੂੰ ਤੋਂ ਪੈਸੇ ਫਿਰ ਲੈ ਕਿਉਂ ਤੂੰ ਤੋਂ?
ਭੈਣ ਜੀ, ਇੱਕ ਗੱਲ ਹੋਰ ਆ।
ਤੇਰੇ ਨਿੱਕੇ ਨਿੱਕੇ ਬੱਚੇ ਤੇ ਬੱਚੇ ਆ- ਆਪਣੀ ਧੀ ਨਹੀਂ ਦਿੱਤੀ, ਇਹਦੇ ਮੁੰਡੇ ਆਪਣੀ ਧੀ ਨਹੀਂ ਦਿੱਤੀ।
ਇੱਕ ਮਿੰਟ ਭੈਣ ਜੀ, ਇੱਕ ਚੀਜ਼ ਹੋਰ ਆ, ਸਾਡੀ ਬੇਨਤੀ ਹੈ, ਦੇਖੋ ਅਸੀਂ ਅੱਜ ਰਿਕੁਐਸਟ ਕਰ ਰਹੇ ਹਾਂ।
ਹਾਂਜੀ ਹਾਂਜੀ।
ਜਿਹੜੀ ਦੂਸਰੀ ਬੱਚੀ ਤੁਹਾਡੇ ਕੋਲੇ ਦੱਸੀ ਜਾ ਰਹੀ ਆ, ਉਹ ਬੱਚੀ ਸਾਨੂੰ ਦੇ ਦਿਓ।
ਹਾਂਜੀ। ਉਹ ਬੱਚੀ ਮੇਰੀ ਆ, ਮੇਰੇ ਘਰ ਵਾਲੇ ਦੀ ਆ, ਪਹਿਲੇ ਟੱਬਰ ਚੋਂ।
ਨਹੀਂ, ਅਸੀਂ ਡੀਐਨਏ ਕਰਾਵਾਂਗੇ, ਜੇ ਡੀਐਨਏ ਤੁਹਾਡੇ ਨਾਲ ਨਾ ਮੈਚ ਕੀਤਾ, ਅਸੀਂ ਕਾਰਵਾਈ ਫੁੱਲ ਕਰਾਵਾਂਗੇ।
ਹਾਂ, ਪਹਿਲੇ ਟੱਬਰ
ਕੋਈ ਗੱਲ ਨਹੀਂ, ਪਹਿਲੇ ਘਰ ਦਾ ਵੀ ਕੋਈ ਜੀ ਜੰਤੂ ਹੋਊਗਾ, ਉਹਦਾ ਡੀਐਨਏ ਕਰਾਵਾਂਗੇ।
ਟੱਬਰ ਚੋਂ, ਉਹਦੇ ਘਰ ਵਾਲੇ ਚ ਮੇਰੇ ਚੋਂ, ਪਹਿਲੇ ਟੱਬਰ ਚੋਂ ਮੈਂ ਦੂਜੀ ਥਾਂ ਤੇ ਬੈਠੀ ਆ ਰਾਜੇ।
ਮਾਤਾ, ਗਲਤੀ ਨਹੀਂ, ਗੁਨਾਹ ਕੀਤਾ ਵਾ ਤੂੰ।
ਟੱਬਰ ਚੋਂ ਗੁੱਡੀ ਆ। ਉਹ ਤਲਾਕਾਂ 'ਚ ਗੁੱਡੀ ਇੱਕ ਲਿਆ।
ਦੇਖੋ, ਤੇਰਾ ਆਪਦਾ ਘਰ ਉਜੜਿਆ, ਦੂਜੀ ਥਾਂ ਤੇ ਬੈਠੀ ਤੂੰ, ਉਹ ਦਸੀਆ ਚੱਲਿਆ, ਇੱਕ ਗਰੀਬ ਆਦਮੀ ਦੀ ਧੀ ਨੂੰ ਤੂੰ ਇੰਨਾ।
ਨਹੀਂ ਜੀ ਨਹੀਂ।
ਇਹਨੇ ਲਿਆਂਦੀ ਕਿੱਥੋਂ ਭੈਣੇ? ਭੈਣੇ, ਲਿਆਂਦੀ ਕਿੱਥੋਂ?
ਜਿਹੜਾ ਦਸ ਹਜ਼ਾਰ ਚ ਵੇਚ ਦਿੱਤੀ ਉਹ
ਸਭ ਝੂਠ ਮਾਰਦਾ ਉਹ ਬੰਦਾ। ਕੋਈ ਨਹੀਂ ਸਾਨੂੰ
ਬੱਕਰੀ ਨਹੀਂ ਵੇਚਦਾ ਸੱਤ ਹਜ਼ਾਰ ਦੀ। ਉਹ ਤਾਂ ਥੋੜਾ ਵੀ ਉਹ ਬੰਦੇ ਏਡੇ ਇੱਕ ਬਾਈ ਜੀ ਚਾਤਰ ਨਿਕਲੇ, ਉਹਨਾਂ ਨੇ ਜਦੋਂ ਇਹਨੂੰ ਪੈਸੇ ਦਿੱਤੇ ਪੰਜ ਪੰਜ ਸੌ ਦੇ ਇਹਦੀ ਗਿਣਤੀ ਦੀ ਵੀਡੀਓ ਬਣੀ ਆ।
ਕਮਾਲ ਹੋ ਗਈ। ਇਹਦੇ ਸਾਰੇ ਪਰਿਵਾਰ ਦੇ ਦੋ, ਸਾਰੇ ਪਰਿਵਾਰ ਤੇ, ਇਹਦੇ ਇਕੱਲੇ ਦੇ ਨਹੀਂ ਦੇਣਾ।
ਕਹਿੰਦੀ ਕੋਈ ਨਹੀਂ, ਮੈਨੂੰ ਕੋਈ ਨਹੀਂ, ਤੁਸੀਂ ਬਣਾ ਲਓ ਵੀਡੀਓ।
ਕੌਣ ਕਹਿੰਦਾ ਡਰ ਨਹੀਂ ਕੋਈ ਨਹੀਂ ਗਾ? ਤੇਰਾ ਹਾਲ ਵੇਖੀ ਕੀ ਹੁੰਦਾ ਤੇਰਾ ਹਾਲ।
ਮੈਂ ਤੇ ਆਨੀ ਆ।
ਫਿਰਦੀ ਕਿੱਥੇ ਨਾ ਤੇਰੀ? ਇਹ ਹੱਥ ਸਾਡੇ ਪਏ ਆ ਹੁਣ।
ਚਲੋ ਕੋਈ ਨਹੀਂ, ਚਲਾ।
ਕੋਈ ਨਹੀਂ, ਫਿਰ ਤੂੰ ਲਾ ਲਈ ਜਿਹੜਾ।
ਚੱਲ ਕੋਈ ਨਹੀਂ ਮਾਤਾ, ਮਾਤਾ, ਰੱਬ ਨੂੰ ਜਾਣਦੇ ਨਹੀਂ ਆ।
ਗੱਲਾਂ ਤੂੰ ਹੋਰ ਵਲੂਰ ਨਹੀਂ ਗਾ ਪਿੰਡ ਵਲੂਰ ਨਹੀਂ, ਜਲੰਧਰ ਤੱਕ ਕਗਾ ਦਿਆਂਗੇ ਸਾਰਾ ਕੋਈ, ਬੇਫਿਕਰ ਤੂੰ ਦਸ ਮਿੰਟ ਖੜ, ਤੈਨੂੰ ਦੱਸ ਦੇ ਕੌਣ
ਹਲੇ ਬਹੁਤ ਕੁਛ ਨਿਕਲ।
ਬਿਲਕੁਲ, ਅਸੀਂ ਉਹ ਗਰੋਹ ਤੱਕ ਪਹੁੰਚ ਕਰਾਂਗੇ।
ਦਸ ਮਿੰਟ ਖੜ ਕੇ ਨਾ ਤੈਨੂੰ ਦੱਸਾਂ ਕੌਣ ਨੇ।
ਕਮਾਲ ਆ ਤੇਰੀ ਮਾਂ।
ਤੂੰ ਨਹੀਂ, ਤੈਨੂੰ ਡਰ ਨਹੀਂ? ਪੰਜਾਬ ਦੇ ਵਿੱਚ ਤੇਰੇ ਵਰਗਿਆਂ ਨੂੰ ਹੋਰਾਂ ਨੂੰ ਵੀ ਕੰਨ ਹੋ ਜਾਣਗੇ।
ਨੇ ਸਾਰੇ ਪੰਜਾਬ ਤੋਂ ਜਵਾਕ ਚੱਕੇ।
ਆ
ਹੋਰਾਂ ਨੂੰ ਵੀ ਕੰਨ ਹੋ ਜਾਣਗੇ।
ਸਾਰਾ ਹਿਸਾਬ।
ਇੱਕ ਵਾਰੀ ਚ- ਚੰਗੀ ਚੰਗੀ ਤਰ੍ਹਾਂ ਫੇਸ ਵਿਖਾਏ ਦਾ।
ਇਹ ਪੰਜਾਬ ਇਹ ਬਿਹਾਰ ਨਹੀਂ।
ਹੈ ਤੂੰ ਐ
ਤੂੰ ਕੋਲ ਸਾਈਡ ਤੇ ਜਾ, ਇੱਧਰ ਸਾਈਡ ਤੇ ਜਾ, ਪਰੇ ਚੱਲ ਜਾ।
ਬਹੁਤ ਵੱਡੀ
ਪੰਜਾਬੀ ਤਾਂ ਉਹ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਵਾਪਸ ਕਰਾਉਂਦੇ ਆ ਤੇ ਸਾਡੀਆਂ ਨਾਲ ਇਹ ਹੋਣ ਲੱਗ ਗਿਆ, ਅਸੀਂ ਜਾਵਾਂਗੇ ਕਿੱਥੇ?
ਅੱਜ ਤੋਂ ਸੱਤ ਸਾਲ ਪਹਿਲਾਂ, ਹੁਣ ਜੇ ਭਾਂਡਾ ਫੁੱਟ ਹੀ ਗਿਆ ਨਾ, ਹੁਣ ਸਾਰੇ ਦੱਸ ਦਿਓ। ਸੱਤ ਸਾਲ ਪਹਿਲਾਂ ਤੇਰੇ ਕੋਲੇ ਬੰਦਾ ਕਮਾਉਂਦਾ ਹੀ ਨਾ ਜਿਹਨੂੰ ਨਹਿਰ ਤੇ ਦਵਾਈ ਪਿਆ ਕੇ ਤੁਸੀਂ ਮਾਰੇ, ਚੇਤਾ ਨਹੀਂ ਗੱਲ ਦਾ?
ਕਿਹੜਾ ਜੀ?
ਵਾਹਿਗੁਰੂ, ਆ ਦੇਖੋ ਕਿੱਡੇ ਕਿੱਡੇ ਖੁਲਾਸੇ ਹੋ ਰਹੇ ਆ।
ਕਿੰਨੇ ਬੰਦੇ ਗਵਾਹ ਆਪਣੇ?
ਭਣਵਈਆ ਸੀ ਮੇਰਾ।
ਭਣਵਈਆ
ਭਣਵਈਆ ਤੇ ਮਾਰ ਦੇਣਾ।
ਉਹ ਕੁੜੀ ਸੀ ਸਾਡੀ, ਮੇਰੀ ਭੈਣ ਸੀ।
ਸੱਚੀ ਗੱਲ ਸੀ, ਬੜਾ
ਉਹਦੀ ਭੈਣ ਸੀ ਮੇਰੀ।
ਇਹਨੂੰ ਪਾੜੇ ਥੱਲੇ ਪਾਲੋ ਸਾਰਾ ਬਹੁਤ ਦਵਾਈ ਪਿਆ ਕੇ ਮਾਰਿਆ ਜੀ।
ਦਵਾਈ ਦੇ ਕੇ ਮਾਰਿਆ ਸੀ ਉਹਨੇ।
ਅਸੀਂ ਕਦੀ
ਇੱਥੇ
ਤੁਸੀਂ ਲੋਕੋ ਸੋਚ ਵਾਲਿਓ, ਸੋਚੋ, ਏਦਾਂ ਦੀਆਂ ਔਰਤਾਂ ਕੀ ਸਮਾਜ ਦੇ ਵਿੱਚ ਮਾਣ ਦੇਣ ਯੋਗ ਹੈ?
ਭਣਵਈਆ ਸੀ ਮੇਰਾ।
ਭਣਵਈਆ ਤੇ ਮਾਰ ਦੇਣਾ ਵਾ।
ਭਣਵਈਆ ਸੀ, ਉਹ ਆਪ ਹੀ ਦਵਾਈ ਪੀਤੀ ਸੀ, ਆਪ ਹੀ ਦਵਾਈ ਚੱਕ ਕੇ।
ਸ਼ਰੇਆਮ ਸਾਰੇ ਪਿੰਡ ਨੂੰ ਪਤਾ, ਉਹ ਕੇਵਲ ਸਰਪੰਚ ਹੁੰਦਾ ਹੀ, ਠੀਕ ਹੈ ਨਾ? ਉਹ ਮੁੱਕਰੀ ਨਾ।
ਚੱਲ ਪੁੱਤ।
ਇਹ ਕਾਤਲ ਵੀ ਨਿਕਲੀ।
ਆਪਾਂ ਤਾਂ ਅਸੀਂ ਤਾਂ ਇਹ ਵੀ ਕਹਿੰਦੇ ਆ
ਦੇਖੋ ਜੀ, ਹੋਰ ਵੀ ਖੁਲਾਸੇ ਹੋ ਰਹੇ ਆ ਵੀ ਰਕਸ਼ਿਆਂ ਤੱਕ ਵੀ ਖੋਏ ਜਾਂਦੇ ਆ।
ਕਤਲ ਤੋਂ ਰਕਸ਼ੇ ਤੇ ਆ ਗਏ, ਰਕਸ਼ੇ ਤੋਂ ਵੀ
ਕਤਲ ਵੀ ਕੀਤਾ, ਕੁੜੀਆਂ ਵੀ ਵੇਚੀਆਂ, ਰਕਸ਼ੇ ਵੀ ਖੋਏ।
ਕਮਾਲ ਹੋ ਗਈ ਤੇਰੇ ਵਾਲੀ।
ਪ੍ਰਸ਼ਾਸਨ ਨੂੰ ਅੱਜ ਤੱਕ ਇਹ ਹੀ ਨਹੀਂ ਪਤਾ ਲੱਗਾ।
ਭੈਣ ਜੀ, ਉਹ ਐਸਐਸਪੀ ਸਾਹਿਬ ਨੂੰ ਫੋਨ ਕੀਤਾ ਸੀ ਤੇ ਐਸਪੀਡੀ ਨੂੰ ਵੀ ਫੋਨ ਕੀਤਾ, ਉਹ ਨਹੀਂ ਚੱਕ ਰਹੇ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਬਲੂਰ ਪਿੰਡ ਦੇ ਵੀ ਸ- ਜਿਹੜੇ ਸਰਪੰਚ ਮੌਜੂਦਾ, ਉਹਨਾਂ ਨੂੰ ਇਹ ਬੇਨਤੀ ਕਰਦੇ ਆ ਕਿ ਆਪਦੇ ਪਿੰਡ ਦੇ ਇਹੋ ਜਿਹੇ ਕਲੌਕ ਨਾ ਰੱਖੋ, ਇਹੋ ਜਿਹੇ ਨੂੰ ਪਿੰਡ ਚੋਂ ਕੱਢੋ।
ਯਾਰ ਕਮਾਲ ਹੋ ਗਈ ਇਹ ਔਰਤ ਵਾਸਤੇ। ਮਾਤਾ ਜੀ, ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਤੂੰ ਇੱਕ ਔਰਤ ਹੋ ਕੇ ਔਰਤ ਵੇਚਣ ਡਈ ਆ। ਔਰਤ ਹੀ ਔਰਤ ਦੀ ਦੁਸ਼ਮਣ ਬਣੀ ਪਈ ਆ।
ਸਰਪੰਚ ਸਾਹਿਬ ਦੇ ਬਿਆਨ ਲਓ। ਸਰਪੰਚ ਸਾਹਿਬ, ਬਹੁਤ ਸਤਿਕਾਰਯੋਗ ਹੋ ਤੁਸੀਂ, ਕਿਉਂਕਿ ਕੰਧ ਵਾਲੇ ਪ੍ਰਦੇਸ਼ ਹੁੰਦਾ, ਤੁਹਾਨੂੰ ਵੀ ਨਹੀਂ ਪਤਾ ਸੀ, ਪਰ ਅਸੀਂ ਕਹਿੰਦੇ ਜੇ ਸਮਾਜ ਦੇ ਵਿੱਚ ਇਦਾਂ ਦੇ ਲੋਕ ਹੋਏ, ਕੱਲ ਨੂੰ ਤੁਹਾਡੇ ਪਿੰਡ ਦਾ ਕੋਈ ਬੱਚਾ ਗਾਇਬ ਕਰਤਾ, ਆਪਾਂ ਕੀ ਕਰਾਂਗੇ?
ਮੈਨੂੰ ਬਣੇ ਨੂੰ ਜੀ ਅੱਠ ਮਹੀਨੇ ਹੋਏ, ਸੱਤ, ਪਰ ਜਦੋਂ ਮੈਨੂੰ ਕਿਸੇ ਨੇ ਦੱਸਿਆ ਕਿ ਕੁੜੀ ਨੂੰ ਕੁੱਟਦੀ ਆ, ਮੈਂ ਗਿਆ, ਦੋ ਵਾਰੀ ਗਿਆ ਮੈਂ। ਚਲੋ ਇਹ ਕੁਦਰਤੀ ਨਹੀਂ ਮਿਲੇ। ਮੈਨੂੰ ਇਹ ਵੀ ਨਹੀਂ ਪਤਾ ਸੀ ਉਹ ਕੁੜੀ ਕਿਹਦੀ ਆ, ਲਈ ਮੈਨੂੰ ਤਾਂ ਇਹ ਸੀ ਆਪਦੀ ਕੁੜੀ ਨੂੰ ਕੁੱਟਦੀ ਆ।
ਸਰਪੰਚ ਸਾਹਿਬ ਨੂੰ ਤਾਂ ਵਿਚਾਰਿਆਂ ਨੂੰ ਇਹ ਵੀ ਨਹੀਂ ਪਤਾ ਕਿਹਦੀ ਬੱਚੀ।
ਪਰ ਜਦੋਂ ਇਹ ਰਹਿ ਤਾਂ ਸਾਡੇ ਪਿੰਡ 'ਚ ਮੇਰੇ ਵੀਹ ਸਾਲ ਤੋਂ ਰਹੇ ਆ ਤੇ ਇਹਨਾਂ ਦੇ ਕਾਰਨਾਮੇ ਵੀ ਆ, ਜਿਵੇਂ ਬੰਦਾ ਮਾਰਿਆ, ਕਈ ਕੁਝ ਪਿੰਡਾਂ ਨੂੰ ਪਤਾ ਹੀ ਸੀ, ਮੇਰੇ ਤੋਂ ਪਹਿਲਾਂ ਪੰਚਾਇਤਾਂ ਵੀ ਰਹੀਆਂ ਸੀਗੀਆਂ, ਪਰ ਜੋ ਵੀ ਕੀਤਾ ਇਹ ਕਲੰਕ ਨੂੰ ਕੱਢਣਾ ਚਾਹੀਦਾ।
ਜੀ,
ਹਾਂ,
ਨਾ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸਰਪੰਚ ਸਾਹਿਬ।
ਮਤਾ ਭਾਈ
ਸਰਪੰਚ ਸਾਹਿਬ ਇੰਜ ਨਹੀਂ ਕਰਦੇ, ਪਹਿਲਾਂ ਪੂਰੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਉਹਨੇ ਕੀ ਕੀ ਗੁਨਾਹ ਕੀਤੇ ਆ।
ਚਲੋ ਲੈ ਕੇ ਚੱਲੋ।
ਗੁਰਦੁਆਰਾ ਸਾਹਿਬ ਲੈ ਕੇ ਚੱਲੋ ਜੀ ਇਹਨੂੰ।
ਤੋਰ ਤੋਰ ਕੇ ਲੱਗ ਤੋਰ ਕਰ ਤੋਰੀ ਚੱਲ, ਤੋਰੀ ਚੱਲ, ਤੋਰੀ ਚੱਲ ਭੈਣਾ, ਤੋਰ, ਸਾਡੇ ਕੋਲ ਟਾਈਮ ਨਹੀਂ।
ਹਾਂ, ਕਮਾਲ ਹੋ ਗਈ ਯਾਰ। ਕੱਲੀ ਕੁੜੀ ਥੋੜੀ ਹੋਣੀ ਇਹਨੇ ਜਿਹੜੀ ਕੈਚ ਕੀਤੀ ਆ। ਹਾਂਜੀ ਹਾਂਜੀ, ਅੱਛਾ, ਓਕੇ, ਅਸੀਂ ਆਏ ਹੋਣਾ, ਮੈਨੂੰ ਇੰਨਾ ਮੈਟਰ।
ਉਹ ਭੈਣ ਨੂੰ ਅੱਗੇ ਲਿਆਓ, ਉਹ ਬੱਚੀ ਨੂੰ ਅੱਗੇ ਲੈ ਕੇ ਆਓ।
ਗੱਡੀ ਗੱਡੀ ਚ ਲਿਆਓ।
ਕਮਾਲ ਹੋ ਗਈ ਹੈ ਯਾਰ ਇੱਥੇ।
ਇਹਦੇ ਕੁੜੀਆਂ ਵੇਚਣ ਲੱਪੇ ਤੇ ਨਾ ਉਹ ਵੀ ਆਪਣੇ ਪੰਜਾਬ ਦੇ ਵਿੱਚ ਹੀ ਧੀਆਂ ਭੈਣਾਂ ਵੇਚਣ ਲੱਪੇ ਤੁਸੀਂ। ਛੱਡ ਦਿਓ ਭਾਜੀ।
ਇਹ ਵਾਲੀ ਲੇਡੀਜ਼ ਆ ਜੀ, ਅਸੀਂ ਤਾਂ ਵੇਚਣ ਵਾਲੇ ਧੰਦੇ 'ਚ ਹੀ ਆਏ ਸੀ, ਪਰ ਇੱਥੇ ਦਾ ਖੁਲਾਸੇ ਹੋਰ ਵੀ ਹੋਏ ਵੀ ਇਹਨਾਂ ਨੇ ਕਤਲ ਤੱਕ ਵੀ ਕੀਤੇ ਹੋਏ ਆ।
ਗੱਲ ਕਰੋ ਇੱਕ ਜਣਾ ਕਰ ਲੈਂਦੇ
ਪਰਚਾ ਵੀ ਇੱਕ ਦੂਜਾ ਬਲਾਤਕਾਰ ਦਾ।
ਹਾਂਜੀ।
ਕੌਣ ਹੈ? ਬੀਬੀ ਜੀ, ਮੇਰੀ ਵੀ ਇਸ ਤਰ੍ਹਾਂ ਵੀ ਮੇਰਾ ਮੇਰਾ ਭਣਵਈਆ ਸੀ ਇੱਥੇ, ਮੇਰੀ ਭੈਣ ਵੀ ਦੂਜੀ ਥਾਂ ਤੇ ਬੈਠੀ।
ਇਹਨਾਂ ਤੇ
ਹਾਂਜੀ। ਉਹਦੇ ਘਰ ਵਾਲੇ ਨੇ ਨਾ ਵੀ ਉਹਦੇ ਦੁੱਖ ਨਾਲ ਦਵਾਈ ਪੀ ਲਈ। ਜਦੋਂ ਦਵਾਈ ਪੀ ਲਈ ਤੇ ਉਹਨੇ ਉੱਥੇ ਕਰਨਲ ਸਾਹਿਬ ਆ, ਕਰਨਲ ਸਾਹਿਬ ਦਾ ਉਹ ਭਾਣਜਾ ਸੀ, ਉਹਦਾ ਵੀ ਉਹਨੂੰ ਚੱਕ ਕੇ ਲੈ ਗਿਆ। ਨਸ਼ਾ ਬਹੁਤ ਕਰਦਾ ਸੀ, ਪੈਸੇ ਮੰਗ ਕੇ ਥਾਣਿਆਂ ਦੇ ਵਿੱਚੋਂ ਖਾਂਦਾ ਪੀਂਦਾ ਸੀ, ਗੋਲੀਆਂ ਖਾ ਲੀਆਂ। ਸਾਰਾ ਪੁਲਿਸ ਨੂੰ ਛਤਰ ਛਤਰ ਥਾਣੇ 'ਚ ਸਾਰਿਆਂ ਨੂੰ ਪਤਾ ਸੀ ਵੀ ਜੰਡੀ ਵੀ ਇਹ ਗੋਲੀਆਂ ਖਾਂਦਾ।
ਉਹ ਗੱਲ ਛੱਡੋ, ਪਹਿਲਾਂ ਪਹਿਲਾਂ ਕਰੋ, ਐ ਮਸਲੇ ਗੱਲ ਕਰੋ।
ਇਸ ਇਸ ਮੈਟਰ ਦੀ ਗੱਲ ਕਰੋ।
ਆਹ ਲੜਕੀ ਹੈ, ਇਹਦੇ ਵਿੱਚ ਹੀ ਕਹਾਂ ਜਾ ਕੇ ਜੀ ਕਰ ਲੈਣ ਦੋ। ਭਾਲੀ ਮੁੰਡਾ ਆ ਗਿਆ ਬੇਟੇ, ਆ ਜਾਓ।
ਲਿਆ ਰਹੇ ਆ, ਲਿਆ ਰਹੇ।
ਤਸ਼ੱਦਦ ਕੀਤਾ ਜੀ ਉਹ
ਇਹੀ ਹੈ।
ਆਹ ਕੁੜੀ ਹੈ ਜੀ।
ਸੁਖਦੇਵ ਸਿੰਘ ਕੌਣ ਹੈ?
ਨਹੀਂ, ਹਾਂਜੀ, ਸੁਖਦੇਵ ਸਿੰਘ।
ਹਾਂਜੀ ਹਾਂਜੀ।
ਨਹੀਂ, ਇਹਦਾ ਨਾਂ ਤੁਹਾਡਾ ਕੀ ਹੈ?
ਮੇਹਰ ਸਿੰਘ।
ਮੇਹਰ ਸਿੰਘ।
ਪਿੰਡ ਬਲੂਰ ਦੇ?
ਨਹੀਂ, ਮੇਰਾ ਪਿੰਡ ਮਹੀਂ ਵਾਲਾ ਜੀ।
ਵੇਚੀ ਕਿੰਨੂੰ ਹੈ? ਵੇਚੀ ਹੈ ਜੀ ਇਹਨੇ ਪੰਘਾਲੀ ਪਿੰਡ। ਉਹ ਬੰਦੇ ਵੀ ਅਸੀਂ ਐਸਐਚਓ ਤਲਵੰਡੀ ਭਾਈ ਦੇ ਨੌਲੇਜ ਚ ਲਿਆਤਾ ਕੇਸ ਉਹ ਵੀ।
ਆ ਜਾ ਪੁੱਤ।
ਠੀਕ ਹੈ, ਕੋਈ ਗੱਲ।
ਹੁਣ ਬੱਚਾ ਕਿਹੜਾ ਲੈ ਕੇ ਆਇਆ ਇੱਥੇ?
ਬੱਚਾ ਵੀ ਆ ਗਿਆ। ਆਹ ਗੁੜੀਆ ਦੇਖੋ ਤੁਸੀਂ, ਗੁੜੀਆ ਦੀ ਹਾਲਤ।
ਅਣਮਨੁੱਖੀ ਤਸ਼ੱਦਦ ਹੋਇਆ ਜੀ ਇਹ ਲੜਕੀ ਦਾ, ਅਣਮਨੁੱਖੀ ਤਸ਼ੱਦਦ। ਬਿਲਕੁਲ ਬਿਲਕੁਲ।
ਵੀ ਆਪਣੀ ਇਹ ਗੁੱਡੀ ਦੇ ਕੋਲੇ ਰਹਿੰਦੀ ਬਹਿੰਦੀ ਸੀ।
ਅੱਛਾ, ਹੁਣ ਗੱਲ ਕਰ ਵਾਲੇ ਜਿਹੜੇ ਇਹਦਾ ਵੀ ਘਰ ਵਾਲਾ ਸੀ, ਘਰੇ ਗਏ ਸੀ, ਉਹ ਵੀ ਬੰਦੇ ਆ ਗਏ ਸਿੱਧੀ ਕਰਕੇ।
ਚਲੋ ਤੁਸੀਂ ਕਰੀ ਆਓ, ਆਹ ਗੱਲ ਕਰਨ ਸਾਰੇ ਮੋਬਾਈਲ ਲੈ ਕੇ ਆਹ ਗੱਲ ਕਰਨ ਦਿੰਦੇ ਨਹੀਂ ਵੇ। ਚਲੋ ਆਪ ਚੱਲ ਚੱਲ
ਤੁਸੀਂ ਗੱਲ ਕੁੜੀਏ ਪਾਣੀ ਪੀ ਲੈਣੀ ਪਹਿਲਾਂ। ਆ ਲੈ ਪਾਣੀ।
ਇਹ ਗੁੜੀਆ ਨੂੰ ਨਾਲ ਲੈ ਕੇ ਚਲੋ ਚਲੋ।
ਹਾਂ,
ਕੁੜੀ ਨੂੰ ਅਸੀਂ ਲੈ ਕੇ ਆਉਂਦੇ
ਨਹੀਂ ਨਹੀਂ, ਨਾਲ ਨਾਲ ਆਇਓ।
ਕੁੜੀ ਲੈ ਉਹਦੇ ਮੁੰਡੇ ਸਾਡੇ ਲੈ ਉਹਦੇ
ਨਾਲ ਬਹਿੰਦੇ ਆ।
ਅਸੀਂ ਨਾਲ ਚੱਲਦੇ ਆ।
ਓਏ ਕਿੱਥੇ ਆ ਗੱਡੀ ਆ?
ਹਾਂਜੀ, ਨਹੀਂ ਨਹੀਂ, ਹਾਂਜੀ, ਨਾਲ ਚੱਲਦੇ ਆਪਾਂ। ਹਾਂਜੀ।
ਪਾਣੀ ਪੀ ਲਾ ਪੁੱਤਰ, ਪਾਣੀ ਪੀ, ਕੋਈ ਨਹੀਂ।
ਰੁਕ ਜਾਂਦੇ ਵੀਰ ਜੀ, ਪਾਣੀ ਤਾਂ ਪੀ ਲੈਣ ਦਿਓ ਤੁਸੀਂ।
ਇਹਨੂੰ ਤੁਸੀਂ ਲੈ ਕੇ ਚਲੋ, ਇਹਨੂੰ ਅਸੀਂ
ਇਹਨੂੰ ਮੈਂ ਗੱਡੀ ਤੇ ਲੈ ਕੇ ਆ।
ਕੌਣ ਹੈ?
ਇਹੀ ਜਿਹੜੀ ਵੇਚੀ ਗਈ
ਜਿਹੜੀ ਮੈਂ ਛਡਾਈ ਹੈ ਇਹਨਾਂ ਤੋਂ, ਜਿਹੜੀ ਇਹਨਾਂ ਨੇ ਵੇਚੀ ਸੀ।
ਵੇਚੀ ਵੀ ਜਿਹੜੀ
ਚਲੋ ਤੁਸੀਂ ਨਾਲ ਲਗਾਏ ਉਹਨੂੰ।
ਹਾਂ, ਮੈਂ ਲੈ ਕੇ
ਚਲੋ ਗੱਡੀਆਂ ਮੋੜੋ।
ਆ ਜਾਓ ਬੇਟੇ, ਤੁਸੀਂ ਸਾਡੇ ਨਾਲ ਚੱਲੋ।
ਯਾਰ ਆਪਾਂ ਨਾਲ ਆ ਭਰਾ ਜੀ, ਸਾਰੇ ਨਾਲ ਆ ਭਰਾ। ਹਾਂ ਹਾਂ, ਜਿੱਥੋਂ ਤੱਕ ਆਖੋ ਆਪਾਂ ਨਾਲ ਤੁਰਾਂਗੇ ਆਪਾਂ।
ਗੱਲ ਨਹੀਂ ਕਰਨੀ ਬਸ, ਇੱਥੇ ਐਫ ਆਈ ਆਰ ਕੱਟੋ ਨਹੀਂ।
ਹਾਂਜੀ।
ਦੂਸਰੀਆਂ ਗੁੱਡੀਆਂ ਲਈ ਆ, ਡੀਐਨਏ ਕਰਵਾਈਏ ਹੁਣ।
ਗਿਆ ਇੱਕ ਔਰਤ ਵੱਲੋਂ, ਇੱਕ ਔਰਤ ਹੋ ਕੇ ਉਹਨੇ ਡੰਗਰ ਵੱਛਾ ਸਮਝ ਕੇ ਇਹਨੂੰ ਅੱਠ ਹਜ਼ਾਰ ਰੁਪਏ ਚ ਕਿਸੇ ਨੂੰ ਵੇਚਿਆ। ਛੋਟੀ ਜੀ ਬੱਚੀ ਆ, ਬੜਾ ਬੁਰਾ ਹਾਲ ਕੀਤਾ। ਈਵਨ ਕਿ ਇਹਦੇ ਜਿਹੜੇ ਜ਼ਖਮ ਆ ਉਹ ਜ਼ਖਮਾਂ ਦੇ ਉੱਤੇ ਹਾਲੇ ਅੱਲੇ ਜ਼ਖਮ ਹੈ ਜਿੰਨੇ ਚੋਂ ਰੇਸ਼ਾ ਚੋਂਦਿਆ, ਉਹਨਾਂ ਨੂੰ ਸਾੜਿਆ ਗਿਆ। ਉਹਨਾਂ ਦੇ ਉੱਤੇ ਮੋਚਨੇ ਵਰਗੇ ਨਿਸ਼ਾਨ ਹੈ ਵੀ ਜਿਵੇਂ ਮੋਚਨੇ ਨਾਲ ਮਾਸ ਪਟਾਂਦਾ। ਐਡੀ ਕਿ ਲੜਕੀ ਡਰੀ ਹੋਈ ਹੈ ਜਿਹੜੀ ਗੁਰਦੁਆਰਾ ਸਾਹਿਬ ਜਾ ਕੇ ਕਹਿੰਦੀ ਆ ਕਿ ਮੈਂ ਜੇ ਮੈਨੂੰ ਗੁਰਦੁਆਰੇ ਤੁਸੀਂ ਆਸਰਾ ਨਾ ਦਿੱਤਾ, ਉਹ ਔਰਤ ਨੇ ਮੈਨੂੰ ਮਾਰ ਦੇਣਾ, ਜੇ ਤੁਸੀਂ ਮੈਨੂੰ ਆਸਰਾ ਨਾ ਦਿੱਤਾ ਤਾਂ ਮੈਂ ਨਹਿਰ ਸੂਏ 'ਚ ਕਿਸੇ ਥਾਂ ਛਾਲ ਮਾਰ ਕੇ ਮਰ ਜਾਣਾ। ਇਹ ਹਾਲਾਤ ਹੈ ਸਾਡੇ ਪੰਜਾਬ ਦੇ। ਗਜਨਬੀ ਦੇ ਬਾਜ਼ਾਰ ਫੇਰ ਇਹੋ ਜਿਹੀਆਂ ਜਨਾਨੀਆਂ ਜਿਹੜੀਆਂ ਸਜਾ ਰਹੀਆਂ, ਪਰ ਲੋਕ ਜਾਗਦੇ ਆ, ਲੋਕ ਸੁੱਤੇ ਨਹੀਂ, ਲੋਕ ਆਪਣੀਆਂ ਧੀਆਂ ਭੈਣਾਂ ਬਚਾਉਣ ਵਾਸਤੇ ਅੱਗੇ ਆਉਂਦੇ ਆ। ਅੱਜ ਇਹ ਇਕੱਠ ਇੱਕ ਧੀ ਨੂੰ ਇਨਸਾਫ ਦਿਵਾਉਣ ਵਾਸਤੇ ਇਕੱਠਾ ਆਇਆ ਆ, ਦਿਖਾਓ
ਜੀ। ਚਲੋ ਧੰਨਵਾਦ ਕਰਦੇ ਹਾਂ ਮੈਂ ਆਪਣੀ ਭੈਣ ਰਮਨਦੀਪ ਕੌਰ ਮਰਖਈ ਜੀ ਦਾ ਵੀ ਤੇ ਸਾਰੀਆਂ ਜਥੇਬੰਦੀਆਂ ਦਾ ਵੀ, ਸਪੈਸ਼ਲ ਤੌਰ ਤੇ ਮੇਰੇ ਨਾਲ ਆਏ ਐਡਵੋਕੇਟ ਹੀਰਾ ਸਿੰਘ ਮੇਰੇ ਵੱਡੇ ਵੀਰ ਜੀ ਦਾ ਵੀ, ਹੈਰੀ ਵੀਰ ਦਾ ਵੀ, ਜਿਨ੍ਹਾਂ ਨੇ ਇਸ ਧੀ ਵਾਸਤੇ, ਇਸ ਭੈਣ ਵਾਸਤੇ ਆਪਣੀ ਕਹਿੰਦੇ ਹੁੰਦੇ ਨੇ ਕਿ ਆਪਣੀ ਜ਼ਮੀਰ ਵਿਖਾਈ ਆ ਕਿ ਇਹ ਆਪਾਂ ਧੀਆਂ ਭੈਣਾਂ ਨੂੰ ਗਜਨੀ ਦੇ ਬਾਜ਼ਾਰਾਂ 'ਚ ਛਡਾਉਂਦੇ ਸੀਗੇ, ਪਰ ਅੱਜ ਆਪਣੀਆਂ ਹੀ ਧੀਆਂ ਭੈਣਾਂ ਨੂੰ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਵੇਚਿਆ ਜਾ ਰਿਹਾ ਵਾ। ਸੰਗ ਜੀ, ਦੱਸਿਓ ਹੁਣ ਸਾਰਾ, ਤੁਹਾਨੂੰ ਕਿੱਦਣ ਮਿਲੀ ਸੀ ਇਹ ਭੈਣ, ਕੀ ਕੀ ਸਾਰੀ ਵਾਰਦਾਤ ਦੱਸਿਓ ਇੱਥੋਂ ਦੀ।
ਯਾਨੀ ਕਿ ਤੇਈ ਚੌਵੀ ਤਰੀਕ ਦੀ ਗੱਲ ਆ ਜੀ।
ਹਾਂਜੀ।
ਮੇਰੇ ਕੋਲੇ ਆ ਗਈ ਗੁਰਦੁਆਰਾ ਸਾਹਿਬ
ਇਹ ਭੈਣ। ਕਿਹੜੇ ਪਿੰਡ? ਕਿਹੜੇ ਪਿੰਡ?
ਪੰਘਾਲੀ ਜੀ।
ਅੱਛਾ, ਪੰਘਾਲੀ ਪਿੰਡ।
ਬਾਈ ਮੈਨੂੰ ਕੁੱਟਦੇ ਮਾਰਦੇ। ਮੈਂ ਕਿਹਾ ਕਿਉਂ ਕੁੱਟਦੇ ਆ?
ਅੱਛਾ।
ਤੇ ਕਹਿੰਦੇ ਨਹੀਂ ਮੇਰੇ ਪਿੱਛੇ, ਮੈਂ ਦੇਖਿਆ ਵੀ ਚਾਰ ਜਣੇ ਸੀਗੇ।
ਅੱਛਾ, ਚਾਰ ਜਣੇ ਲੈ ਗਏ ਤੁਹਾਡੇ ਕੋਲ? ਤੁਹਾਡੇ ਕੋਲ ਇਹਨੂੰ ਆਪ ਲੈ ਕੇ ਆਏ?
ਨਹੀਂ, ਇਹ ਭੱਜ ਕੇ ਭੱਜ ਕੇ ਆ ਗਈ।
ਭੱਜ ਕੇ ਆ ਗਏ, ਭੱਜ ਕੇ ਆ ਗਏ ਉਹਨਾਂ ਤੋਂ। ਓਕੇ।
ਕਹਿੰਦੇ ਮੈਨੂੰ ਮਾਰਦੇ ਕੁੱਟਦੇ ਆ।
ਓਕੇ।
ਕਿਉਂ ਕੁੱਟਦੇ ਮਾਰਦੇ ਆ? ਉਹਨਾਂ ਨੂੰ ਜੇ ਪੁੱਛਿਆ ਗਿਆ, ਉਹ ਕਹਿੰਦੇ ਬਈ ਅਸੀਂ ਦਸ ਹਜ਼ਾਰ ਦੀ ਮੁੱਲ ਲੈ ਕੇ ਆਏ ਆ।
ਅੱਛਾ।
ਮੈਂ ਕਿਹਾ ਇਹ ਤੁਹਾਡੇ ਇਨਸਾਨੀ।
ਉਹ ਕੌਣ ਸੀਗੇ? ਉਹ ਕੌਣ ਸੀਗੇ?
ਸਾਡੇ ਉੱਥੇ ਪੰਘਾਲੀ ਦੇ ਬੰਦੇ ਸੀਗੇ।
ਅੱਛਾ, ਤੁਹਾਡੀ ਪੰਘਾਲੀ ਦੇ ਹੀ।
ਹਾਂ, ਤੇ ਉਹ ਕਹਿੰਦੇ ਵੀ ਅਸੀਂ ਮੁੱਲ ਲੈ ਕੇ। ਮੈਂ ਕਿਹਾ ਇਹ ਥੋੜਾ ਦਰਿੰਦੀ ਥੋੜੂਗਾ ਵੀ ਜਿਹਨੂੰ ਮਰਜ਼ੀ ਵੇਚ ਦੋ, ਜਦੋਂ ਮਰਜ਼ੀ।
ਯਾਰ ਮੁੱਲ ਲੈ ਕੇ ਕੋਈ ਬੱਕਰੀ ਆ, ਕੋਈ ਡੰਗਰ ਵੱਛਾ ਵਾ, ਇਹ ਵੀ ਮੁੱਲ ਲੈ ਆਏ।
ਇਹਨੂੰ ਲੈ ਕੇ ਆਂਦੀ ਆ। ਬਾਅਦ ਚ ਮੈਂ ਸਰਪੰਚ ਸਾਹਿਬ ਨੂੰ ਬੁਲਾ ਲਿਆ।
ਵਾਹਿਗੁਰੂ।
ਸਰਪੰਚ ਨੂੰ ਬੁਲਾ ਕੇ ਤੇ ਗੱਲਬਾਤ ਹੋਈ ਆ, ਤੇ ਇਹ ਕਹਿੰਦੇ ਮੈਂ ਉਹਨਾਂ ਨਾਲ ਨਹੀਂ ਜਾਣਾ।
ਓਕੇ।
ਮੇਰੇ ਕੋਲੇ ਰਹੀ ਆ ਦੋ ਰਾਤਾਂ ਵਿਚਾਰੀ, ਕਹਿੰਦੇ ਮੈਂ ਇੱਥੇ ਸੇਵ ਆ, ਜਿਵੇਂ ਮਰਜ਼ੀ ਮੈਂ ਇੱਥੇ ਰਹਿਣਾ।
ਇਹ ਜਿਹੜੀ ਤੁਸੀਂ ਇੱਕ ਵੀਡੀਓ ਵਿਖਾ ਰਹੇ ਤੇ ਇੱਕ ਫੋਟੋ ਵਿਖਾ ਰਹੇ, ਉਹ ਉਦੋਂ ਦੇ ਜ਼ਖਮ ਆ?
ਹਾਂਜੀ ਹਾਂਜੀ।
ਉਹ ਜ਼ਖਮ ਐ ਲੱਗਦਾ ਜਿਵੇਂ ਸਾੜਿਆ ਹੁੰਦਾ ਵਾ।
ਨਹੀਂ ਨਹੀਂ, ਉਹ ਜ਼ਖਮ ਹੀ ਇੰਨੇ ਬੁਰੇ ਸੀਗੇ।
ਨਹੀਂ, ਉਸ ਤੋਂ ਬਾਅਦ ਜਦੋਂ ਲੈ ਆਂਦਾ ਤੇ ਤੁਹਾਨੂੰ ਆ ਆ ਭੈਣ ਦਾ ਕਿਦਾਂ ਪਤਾ ਜਿਹੜੀ ਇੱਥੋਂ ਵਾਲੀ ਹੈ ਜਿਹਨੇ ਇਹਨੂੰ ਮਤਲਬ ਕਿ ਵੇਚਿਆ?
ਇਹ ਇਹ ਇਹਨੇ ਦੱਸਿਆ, ਇਸ ਕੁੜੀ ਨੇ ਦੱਸਿਆ, ਆਪਦਾ ਐਡਰੈਸ ਵੀ ਦੱਸਿਆ, ਚਾਰ ਪਿੰਡਾਂ ਦੇ ਨਾਮ ਵੀ ਲੈਤਾ ਨੇੜੇ ਨੇੜੇ ਦੇ।
ਤੇ ਇੱਥੋਂ ਦਾ ਵੀ ਦੱਸਿਆ ਇਹਦਾ?
ਇੱਥੋਂ ਦਾ ਵੀ ਦੱਸਿਆ ਵੀ।
ਤੇ ਉਦਾਂ ਕਹਿੰਦੀ ਮੰਦਬੁੱਧੀ ਆ।
ਪਰਮਜੀਤ ਕੌਰ ਇਹਦਾ ਨਾਂ ਹੈਗਾ, ਝੁੱਗੀ ਵਾਲੀ ਬਾਈ ਦੀ ਆ, ਘਰ ਵਾਲੇ ਦਾ ਨਾਂ ਬਿੱਟੂ ਆ, ਤੇ ਦੋ ਕੁੜੀਆਂ ਹੈਗੀਆਂ, ਇੱਕ ਅਮਨ ਆ ਤੇ ਇੱਕ ਗਗਨ ਆ ਇਹਦੇ ਕੋਲੇ। ਤੇ ਇਹਦੀਆਂ ਗਾਂ ਜਿਹੜੀਆਂ ਦੋ ਕੁੜੀਆਂ ਹੈਗੀਆਂ ਉਹ ਰਾਜਸਥਾਨ ਰਹਿੰਦੀਆਂ, ਪ੍ਰੀਤੀ ਆ ਇੱਕ ਦਾ ਨਾਂ, ਜੋਤੀ ਆ।
ਆ ਜਿਹੜੀ
ਇਹ ਬੁੜੀ ਆ ਜਿਹੜੀ, ਤੇ ਇਹ ਬੁੜੀ ਦੇ ਘਰ ਵਾਲਾ ਇਹ ਨਹੀਂਗਾ, ਇਹ ਇਹਦੇ ਘਰ ਵਾਲਾ ਹੋਰ ਆ, ਜਾਣੀ ਕਿ ਇਹ ਤਾਂ ਜਵਾਈ ਆ ਤੇ ਉਹ ਰੱਖਿਆ ਹੋਇਆ।
ਇੱਕ ਭੈਣ ਹੋਰ ਗੱਲ ਕਰ ਰਹੇ ਵੀ ਇੱਕ ਭੈਣ ਇਹਦੇ ਵਾਂਗੂ ਹੋਰ ਵੀ ਕਿਸੇ ਨੇ ਖਰੀਦੀ ਆ।
ਉਹ ਇਹੀ ਸੀਗੀ, ਇਹਦਾ ਤੇ ਕਹਿੰਦੇ ਮੈਂ ਤੀਹ ਹਜ਼ਾਰ ਰੁਪਈਆ ਲਾਉਂਗੀ।
ਅੱਛਾ।
ਜਿਹੜੀ ਗਗਨ ਕੁੜੀ ਆ।
ਇਹਦੀ ਹੈਗਾ ਆਪਣੇ ਕੋਲ ਪ੍ਰੂਫ ਸਾਰੇ ਹੈਗੇ?
ਹਾਂ, ਉਹ ਉਹਨਾਂ ਦੇ ਕਹਿਣ ਤੇ ਆ ਜੀ।
ਜੱਗੀ, ਤੁਸੀਂ ਇੰਨੇ ਕੇਸ ਵੇਖੇ ਜਿਹੜੇ ਲੋਕਾਂ ਨੂੰ ਕਮਰਿਆਂ 'ਚ ਬੰਦ ਰੱਖਿਆ ਜਾਂਦਾ, ਉਹ ਥੋੜਾ ਮੈਂਟਲੀ ਡਿਸਟਰਬ ਹੋ ਜਾਂਦੇ ਆ। ਇਹਨੂੰ ਵੀ ਕਮਰੇ 'ਚ ਬੰਦ ਕਰਕੇ ਰੱਖਿਆ ਗਿਆ।
ਆ ਭੈਣ, ਇੱਥੇ ਕੀ ਹੋਇਆ ਤੇਰਾ? ਕੀ ਹੋਇਆ ਚੀਜ਼ਾਂ ਆ ਕਿਦਾਂ ਕਿੱਦਾਂ ਕਿੱਦਾਂ
ਇੱਥੇ ਸੰਗਲ ਇੱਦੇ ਦਰਿੰਦੇ ਬੰਦੇ ਇੱਥੇ ਸੰਗਲ ਨਾਲ ਬੰਨ ਦਿੰਦੇ ਸੀ।
ਤੇ ਇਹ ਆ ਵੀ ਦਰਿੰਦੇ ਬੰਦੇ ਕਿੰਨੇ ਆ ਵੀ ਦੇਖੋ, ਸਾਡੇ ਅ, ਅਬਦਾਲੀ ਲੈ ਕੇ ਆਉਂਦਾ ਸੀ, ਉਹ ਗਜਨੀ ਦੇ ਬਾਜ਼ਾਰਾਂ 'ਚ ਵੇਚਦਾ, ਹੁਣ ਇੱਥੇ ਪੰਜਾਬ ਦੀਆਂ ਲੈ ਕੇ ਪੰਜਾਬ 'ਚ ਵੀ ਵੇਚੀ ਜਾਂਦੇ ਆ।
ਸੱਟਾਂ ਕਿੱਦਾਂ ਲੱਗੀਆਂ ਵਾ, ਸਾਰਾ ਦੱਸ ਮੇਰੀ ਭੈਣ।
ਸੰਗਲ ਲਾ ਦਿੰਦੇ ਹੁੰਦੇ ਸੀ, ਭੁੱਖੀ ਤੇ ਆਈ ਰੱਖਦੇ। ਹਾਂਜੀ।
ਕੌਣ ਲਾਉਂਦਾ ਸੀ ਸੰਗਲ?
ਇਹ ਲਾਉਂਦੇ।
ਇਹ- ਇਹਦਾ ਨਾਂ ਕੀ ਆ?
ਇਹ ਬਲੂਰ ਵਾਲੀ ਜਿਹੜੀ ਹੈ ਜਨਾਨੀ।
ਇਹਦਾ ਨਾਮ ਪੱਕਾ ਨਾਂ ਕੀ?
ਹਾਂਜੀ, ਪਰਮਜੀਤ ਹੈ ਇਹਦਾ ਨਾਂ।
ਅੱਛਾ, ਤੇਰੇ ਹੱਥਾਂ ਤੇ ਕੀ ਹੋਇਆ ਵਾ? ਹੱਥਾਂ ਤੇ, ਹੱਥਾਂ ਤੇ?
ਇਹ ਮੱਝ ਇਹਨਾਂ ਨੇ ਹੀ ਸੱਟਾਂ ਸੁੱਟਾਂ ਲਾਈਆਂ ਹੋਈਆਂ ਹੱਥਾਂ ਪੈਰਾਂ ਤੇ ਆਵੇ ਸਾਰੇ।
ਇਸ- ਅੱਛਾ। ਤੇ ਤੂੰ ਭੈਣੇ ਇੱਥੇ ਪਿੰਡ ਦੇ ਵਿੱਚ ਕਿਸੇ ਨੂੰ ਦੱਸਿਆ ਨਹੀਂ ਕਿ ਮੇਰੇ ਨਾਲ ਆਹ ਕੰਮ?
ਕਿਸੇ ਨੂੰ ਕੀ ਦੱਸਣਾ, ਇੱਥੇ ਕਿਹੜਾ ਮੈਂ ਕਿਸੇ ਨੂੰ ਜਾਣਦੀ ਸੀ ਨਾ ਸੁਣਦਾ ਹੀ ਆ ਕੋਈ, ਅੱਜ ਕੱਲ੍ਹ ਤਾਂ ਡਰਦੇ ਵੈਸੇ।
ਕੋਈ ਸੁਣਦਾ
ਭੈਣੇ ਤੇਰੇ ਵਾਸਤੇ ਰੱਬ ਬਣ ਕੇ ਆਏ ਵੀਰ।
ਹਾਂਜੀ, ਰੱਬ ਬਣ ਕੇ ਆਏ ਹੈਗੇ, ਸਹੀ ਗੱਲ ਹੈ ਜੀ।
ਨਹੀਂ ਭੈਣ,
ਮਾਲਕ ਦੇ ਰੂਪ ਬਾਬੇ ਦੇ, ਸਹੀ ਗੱਲ ਹੈ ਜੀ, ਮਾਲਕ ਬਣ ਕੇ ਆਏ ਤੁਸੀਂ ਮੇਰੇ ਕੋਲ ਇੱਥੇ।
ਨਹੀਂ ਕੋਈ ਨਹੀਂ ਭੈਣੇ, ਹੁਣ ਨਾ
ਮਿਹਰ ਕਰੇ ਭੈਣੇ।
ਨਹੀਂ ਤੇ ਸਹੀ ਗੱਲ ਹੈ।
ਹਾਂਜੀ।
ਰੱਬ ਬਣ ਕੇ ਆਏ ਹੈ ਤੁਸੀਂ।
ਵਾਹਿਗੁਰੂ। ਤੇ ਭੈਣੇ ਕੋਈ ਗੱਲ ਨਹੀਂ, ਹੁਣ ਮੇਰੀ ਭੈਣ ਅਸੀਂ ਤੇਰੇ ਨਾਲ ਵਾਂ, ਜਿੱਥੋਂ ਤੱਕ ਵੀ ਚੱਲਾਂਗੇ, ਚੱਲਣਾ ਪਊਗਾ ਚੱਲਾਂਗੇ।
ਬੱਕਰੀਆਂ ਚਰਾ ਕੇ ਰਾਤ ਨੂੰ ਇਹਨੂੰ ਬੰਨ ਦਿੰਦੀ ਸੀ, ਬਿਲਕੁਲ ਜ਼ਖਮ ਆ ਜਿਹੜੇ ਆ ਨਾ, ਬਿਲਕੁਲ ਇਹਦੇ ਉਹ ਉਹ ਹੋਏ ਵੇ ਆ।
ਨਹੀਂ ਬਾਬੇ, ਇੱਕ ਗੱਲ ਤੁਹਾਨੂੰ ਕਹਾਂ, ਜਿੱਡਾ ਕਲਯੁਗ ਹੈਗਾ ਨਾ, ਮੈਂ ਵੀ ਦੋ ਧੀਆਂ ਦਾ ਬਾਪ ਵਾਂ, ਜਿੱਡਾ ਕਲਯੁਗ ਹੈਗਾ ਵਾ, ਮੈਂ ਕਹਿੰਦਾ ਵਾਂ ਕਿ ਚੋਪੀ ਭਲੀ ਜੇ।
ਹਾਂਜੀ। ਹਾਂਜੀ। ਸਹੀ ਹੈ, ਸਹੀ ਹੈ।
ਠੀਕ ਹੈ ਜੀ, ਤੁਸੀਂ ਕਹਿੰਦੇ ਵੀ ਰਾਤ ਨੂੰ ਬੰਨ ਦਿੰਦੇ ਹੋਣਗੇ, ਮੈਂ ਇਸ ਨਾਲ ਸੌ ਪਰਸੈਂਟ ਨਹੀਂ ਐਗਰੀ।
ਹਾਂਜੀ। ਇਹ ਹੁਣ ਇਹਦੇ ਕਹਿਣ ਤੇ ਆ ਵਿਚਾਰੀ ਦੇ ਵੀ ਮੈਂ- ਬੰਨ ਦਿੰਦੇ ਵੀ ਕੋਈ ਖਾ ਪੀ ਨਾ ਜਾਵੇ ਜਾਂ ਭੱਜ ਨਾ ਜਾਵੇ ਜਾਂ ਕਿਸੇ ਬੰਨੇ ਹੋਰ ਨਾ ਜਾਵੇ।
ਭੁੱਖੀ ਤੇ ਆਈ ਜਦੋਂ ਮਰਜ਼ੀ ਬੰਨ ਦਿੰਦੇ ਸੀ।